ਸਰਕਾਰ ਹੀ ਇਸ ਗੱਲ ਤੇ ਬਣੀ ਸੀ ਵੀ ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂ, ਉਹਨੇ ਤਾਂ ਗੇੜਾ ਹੀ ਨਹੀਂ ਮਾਰਿਆ ਜਮਾਂ, ਇੱਕ ਵਾਰੀ ਮੁੱਖ ਨਹੀਂ ਦਿਖਾਇਆ ਉਹਨੇ। ਸਾਨੂੰ ਤਾਂ ਇਸ ਗੱਲ ਦਾ ਬੜਾ ਅਫਸੋਸ ਹੈ। ਜਿਹੜਾ ਬਦਲਾਅ ਦੀ ਗੱਲ ਕਰਦੇ ਸੀ, ਮੈਂ ਕਹਿੰਦਾ ਵੀ ਜਮਾਂ ਜ਼ੀਰੋ ਫਰੰਟ ਤੇ ਇਹ ਸਰਕਾਰ ਫੇਲ ਹੈ। ਪਰ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਮੰਦਾ ਹਾਲ ਹੈ, ਖਾਸ ਕਰਕੇ ਉਧਰ ਇੱਕ ਡੰਗਰ ਹਸਪਤਾਲ ਸੀ, ਉਹ ਬਿਲਕੁਲ ਵਿਹਲਾ ਪਿਆ।
ਜਿਵੇਂ ਵਾਅਦੇ ਜਿਹੇ ਕਰੀ ਜਾਂਦਾ ਸੀ, ਆਏ ਆਉਂਗਾ ਜੀ, ਮੈਂ ਘਰਾਂ ਜਾਊਂਗਾ, ਤੁਹਾਡਾ ਬੈਠਾਂ ਦੇ ਕੰਮ ਕਰਾਉਂਗਾ, ਜ਼ਮੀਨਾਂ ਜਾਇਦਾਦਾਂ ਦੇ ਕਰਾਉਂਗਾ। ਹੱਲਿਆ ਤਾਂ ਕਿਸੇ ਪਾਸੇ ਹੈ ਨਹੀਂ, ਗੱਲਾਂ ਹੀ ਹੈ, ਆਈ ਨਹੀਂ ਮੁੜ ਕੇ।
ਅੱਛਾ, ਹੁਣ ਫਿਰ ਵੋਟਾਂ ਆ ਗਈਆਂ।
ਹੈਂ?
ਵੋਟਾਂ ਆ ਗਈਆਂ।
ਤੇ ਵੋਟਾਂ ਅੱਗੇ ਉਹ ਜਦ ਅਸੀਂ ਚੱਕ ਦਿਆਂਗੇ ਝੁੱਗਾ। ਇਹ ਪਹਿਲੇ ਦਿਨ ਤੋਂ ਜਦੋਂ ਸਕੂਲ ਤੋਂ ਹਟ ਗਿਆ ਪੜ੍ਹਨ, ਸਕੂਲ ਦੇ ਵਿੱਚ ਹੀ ਲੱਗ ਗਿਆ ਸੀ ਕੰਜਰਪੁਣਾ ਕਰਨ। ਹੈਂ, ਮਿੱਠੀਆਂ ਮਿਰਚਾਂ ਜੀ, ਆ ਖੱਟੀਆਂ ਮਿਰਚਾਂ।
ਇਸ ਵਕਤ ਭੁੱਚੋ ਮੰਡੀ ਵਿਧਾਨ ਸਭਾ ਹਲਕਾ ਦੇ ਵਿੱਚ ਮੌਜੂਦ ਆ, ਪਿੰਡ ਹੈ ਭੁੱਚੋ ਖੁਰਦ। ਮੇਰੇ ਨਾਲ ਪਿੰਡ ਵਾਸੀ ਨੇ, ਗੱਲਬਾਤ ਕਰਾਂਗੇ, ਹਾਲਾਤ ਦਿਖਾਉਣਗੇ ਡਿਸਪੈਂਸਰੀ ਦੇ। ਸਰਕਾਰ ਕਹਿੰਦੀ ਕਿ ਮੁਹੱਲਾ ਕਲੀਨਿਕ ਪਿੰਡ ਪਿੰਡ ਖੋਲ੍ਹਤਾ, ਹਾਲਾਤ ਦਿਖਾਉਣਗੇ, ਹਾਲਾਤ ਕੀ ਆ। ਮੈਂ ਕੈਮਰਾਮੈਨ ਨੂੰ ਅਪੀਲ ਕਰੂੰਗਾ ਕਿ ਇਹ ਡਿਸਪੈਂਸਰੀ ਹੈ, ਸਿਹਤ ਅਤੇ ਤੰਦਰੁਸਤੀ ਕੇਂਦਰ ਭੁੱਚੋ ਖੁਰਦ bathinda ਦੇ ਵਿੱਚ ਮੌਜੂਦ ਆ। ਆ ਨਾਲ ਹੀ ਛੱਪੜ ਵੇਖ ਲਓ ਤੁਸੀਂ, ਹਾਲਾਤ ਕਿੱਡੇ ਮਾੜੇ ਹੋ ਚੁੱਕੇ ਨੇ। ਆਸੇ-ਪਾਸਿਆਂ ਦੇ ਜਿਹੜੇ ਘਰ ਨੇ ਉਹ ਕਿੰਨੇ ਜਿਹੜੇ ਹੈਗੇ ਨੇ ਤਰਸਯੋਗ ਹਾਲਾਤ ਬਣੇ ਹੋਏ ਨੇ। ਕਹਿੰਦੇ ਕਿ ਬਿਮਾਰੀਆਂ ਇੱਥੋਂ ਹੀ ਲੱਗਦੀਆਂ ਨੇ। ਮੇਰੇ ਨਾਲ ਪਿੰਡ ਵਾਸੀ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਜੰਟ ਸਿੰਘ ਨਿਹਾਲਾ ਜੀ ਮੇਰਾ ਨਾਮ।
ਅੱਛਾ ਜੀ ਬਾਈ, ਕੀ ਹੈ ਡਿਸਪੈਂਸਰੀ ਦੇ ਕੀ ਹਾਲਾਤ ਨੇ?
ਡਿਸਪੈਂਸਰੀ ਦੇ ਬਹੁਤ ਮੰਦਾ ਹਾਲ ਹੈ ਜੀ, ਇੰਨਾ ਕੁ ਮੰਦਾ ਹਾਲ ਜਿਵੇਂ ਸਾਡੇ ਆ ਪਰਿਵਾਰ ਰਹਿੰਦੇ ਨੇ। ਆ ਹੁਣ ਜਿਹੜੀ ਮੋਟਰ ਚੱਲੀ ਜਾਂਦੀ ਹੈ ਸਾਹਮਣੇ, ਇਹ ਪਾਣੀ ਅਸੀਂ ਖੇਤਾਂ ਨੂੰ ਲਿਜਾ ਰਹੇ ਹਾਂ ਪੂਰੀ ਮੁਸ਼ਕਲ ਦੇ ਨਾਲ। ਇੱਥੇ ਤੇ ਆਪਾਂ ਖੜ੍ਹੇ ਹਾਂ, ਇੱਥੇ ਗੋਡੇ ਗੋਡੇ ਪਾਣੀ। ਆਹ ਡਿਸਪੈਂਸਰੀ ਬਿਲਕੁਲ ਜੋ ਬਾਰਿਸ਼ ਦੇ ਡੁੱਬ ਜਾਂਦੀ ਹੈ। ਇਹਦਾ ਅਸੀਂ ਸਮਾਨ ਚੁੱਕ ਕੇ ਇੱਕ ਧਰਮਸ਼ਾਲਾ 'ਚ ਲੈ ਗਏ ਵੀ ਡਿਸਪੈਂਸਰੀ ਤੋਂ ਵੈਸੇ ਨਾ ਚੱਲੀ ਜਾਵੇ। ਪਰ ਸਾਨੂੰ ਇਸ ਗੱਲ ਦੀ ਬੜੀ ਮੁਸ਼ਕਲ ਹੈ ਵੀ ਕੋਈ ਵੀ ਇੱਥੇ ਐਸਾ ਕੰਮ ਨਹੀਂ ਹੋਇਆ ਵੀ ਜਿਹੜਾ ਕੋਈ ਲੋਕਾਂ ਨੂੰ ਸਿਹਤ ਸਹੂਲਤ ਵਾਸਤੇ ਹੋਵੇ। ਤੇ ਜਾਣੀ ਮੇਰੇ ਕਹਿਣ ਦਾ ਭਾਵ ਇਹ ਹੈ ਜੀ, ਬੜੀ ਮੁਸ਼ਕਲ ਹੈ, ਸਰਕਾਰ ਨੇ ਕੋਈ ਨਿਗਾਹ ਨਹੀਂ ਮਾਰੀ।
ਤੇ ਜੋ ਮੁਹੱਲਾ ਕਲੀਨਿਕ ਕਿਹਾ ਸੀ ਖੋਲ੍ਹਣ ਖਾਤਰ, ਖੋਲ੍ਹੇ ਨਹੀਂ ਤੁਹਾਡੇ?
ਗੱਲਾਂ ਹੀ ਹੈ ਜੀ, ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ, ਤੁਸੀਂ ਸਾਰਾ ਸਰਕਲ ਘੁੰਮ ਕੇ ਦੇਖਿਆ ਹੋਣਾ। ਪਰ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਮੰਦਾ ਹਾਲ ਹੈ, ਖਾਸ ਕਰਕੇ ਉਧਰ ਇੱਕ ਡੰਗਰ ਹਸਪਤਾਲ ਸੀ, ਉਹ ਬਿਲਕੁਲ ਵਿਹਲਾ ਪਿਆ, ਉਹ ਵੀ ਡਿਸਪੈਂਸਰੀ ਮੰਨ ਕੇ ਚਲੋ ਚਲੀ ਗਈ। ਇਹ ਡਿਸਪੈਂਸਰੀ ਮੰਨ ਕੇ ਚਲੋ ਇੱਕ ਪੁਰਸ਼ਾਂ ਵਾਸਤੇ, ਇਸਤਰੀਆਂ ਵਾਸਤੇ ਸੀਗੀ, ਇਹ ਵੀ ਖਤਮ ਕਰਤੀ ਜਮਾਂ। ਕੋਈ ਇੱਥੇ ਡਾਕਟਰ ਵਿਚਾਰੇ ਉਹ ਆਉਂਦੇ ਆ, ਉੱਥੇ ਧਰਮਸ਼ਾਲਾ ਬਹਿ ਕੇ ਮੁੜ ਜਾਂਦੇ ਆ।
ਤੁਸੀਂ ਐਮਐਲਏ ਸਾਹਿਬ ਨਾਲ ਗੱਲ ਨਹੀਂ ਕੀਤੀ ਸੀ ਕਦੇ?
ਐਮਐਲਏ ਸਾਹਿਬ ਨਾਲ ਪਹਿਲਾਂ ਤਾਂ ਐਮਐਲਏ ਸਰਕਾਰ ਹੀ ਇਸ ਗੱਲ ਤੇ ਬਣੀ ਸੀ ਵੀ ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂ, ਉਹਨੇ ਤਾਂ ਗੇੜਾ ਹੀ ਨਹੀਂ ਮਾਰਿਆ ਜਮਾਂ, ਇੱਕ ਵਾਰੀ ਮੁੱਖ ਨਹੀਂ ਦਿਖਾਇਆ ਉਹਨੇ। ਸਾਨੂੰ ਤਾਂ ਇਸ ਗੱਲ ਦਾ ਬੜਾ ਅਫਸੋਸ ਹੈ ਜਿਹੜੇ ਵਿਚਾਰੇ ਭਲੇ ਮਾਨਸ ਲੋਕਾਂ ਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ ਸੀ, ਪਰ ਉਹ ਹੁਣ ਆਪਦੇ ਆਪ ਨੂੰ ਮੈਨੂੰ ਤਾਂ ਲੱਗਦਾ ਵੀ ਸ਼ਰਮ ਮੰਨਦੇ ਆ, ਕਿਉਂਕਿ ਮੈਂ ਕਿਸੇ ਹੋਰ ਪਾਰਟੀ ਨਾਲ ਬਿਲੋਂਗ ਕਰਦਾ ਸੀ, ਅਕਾਲੀ ਦਲ ਨਾਲ। ਜਦੋਂ ਮੈਂ ਇੱਥੇ ਇਸ਼ਤਿਹਾਰ ਲਾਉਣ ਲੱਗਿਆ, ਮੈਨੂੰ ਕਹਿੰਦਾ ਤੂੰ ਅੰਨ੍ਹਾ ਭਗਤ ਹੈ। ਮੈਂ ਕਿਹਾ ਤੁਹਾਨੂੰ ਦੀਂਦਾ? ਕਹਿੰਦੇ ਸਾਨੂੰ ਬਹੁਤ ਦੀਂਦਾ, ਪਰ ਹੁਣ ਮੈਂ ਉਹਨਾਂ ਨੂੰ ਫੇਰ ਸਵਾਲ ਪੁੱਛਿਆ, ਮੈਂ ਹੁਣ ਤੁਹਾਨੂੰ ਦਿਸਣ ਲੱਗ ਗਿਆ? ਕਹਿੰਦੇ ਯਾਰ ਤੂੰ ਤਾਂ ਠੀਕ ਨਹੀਂ ਗੱਲ ਕਰਦਾ, ਜਾਣ ਕੇ ਟੇਢੀ ਗੱਲ ਕਰਦਾ। ਮੈਂ ਕਿਹਾ ਮੈਂ ਤੁਹਾਨੂੰ ਕਿਹਾ ਸੀ ਵੀ ਜਿਹੜੇ ਕੰਮ ਪਹਿਲੋਂ ਸਰਕਾਰਾਂ 'ਚ ਹੋਏ ਵੇ ਆ, ਇਹ ਸਰਕਾਰਾਂ ਨੇ ਨਹੀਂ ਕੰਮ ਕਰਨੇ, ਕਿਉਂਕਿ ਜਲਦਬਾਜ਼ੀ ਬਗਲਾੜ 'ਚ ਆ ਕੇ, ਇੱਕ ਦੂਜੇ ਵਿਰੋਧ 'ਚ ਆ ਕੇ ਲੋਕਾਂ ਨੇ ਉਹੀ ਇੱਕ ਪਲਟਾ ਮਾਰਤਾ। ਸੋ ਜਿਹੜਾ ਬਦਲਾਅ ਦੀ ਗੱਲ ਕਰਦੇ ਸੀ, ਮੈਂ ਕਹਿੰਦਾ ਵੀ ਜਮਾਂ ਜ਼ੀਰੋ ਫਰੰਟ ਤੇ ਇਹ ਸਰਕਾਰ ਫੇਲ ਹੈ। ਤੇ ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ, ਇੱਕ ਗੇਮ ਦੇ ਵਿੱਚ ਬੱਚੇ ਤੇ ਸੱਟ ਲੱਗ ਗਈ, ਮੇਰੇ ਖੁਦ ਬੇਟੇ ਤੇ, ਅੰਮ੍ਰਿਤਸਰ। ਤੇ ਸਰਕਾਰ ਨੇ ਬੋਲਿਆ ਸੀ, ਕਹਿੰਦੇ ਵੀ 15 ਤੋਂ 25, 30 ਹਜ਼ਾਰ ਰੁਪਈਆ ਉਸ ਗੇਮ ਦੇ ਵਿੱਚ ਕੋਈ ਸੱਟ ਵੱਜੂਗੀ ਦੇਵਾਂਗੇ। ਉਹਦਾ ਬਿਲਕੁਲ ਅਲੱਗ ਹੋ ਗਿਆ ਸੀ। ਅਕਤੂਬਰ ਦੀ ਸੱਟ ਵੱਜੀ, ਹਾਲ ਤੱਕ ਮੈਂ ਪੰਜ ਚਾਰ ਗੇੜੇ ਮਾਰਿਆ ਦਫ਼ਤਰ 'ਚ, ਮੈਨੂੰ ਇੱਕ ਪੈਸੇ ਵਾਲੀ ਗੱਲ ਵੀ ਉਹਨਾਂ ਨੇ ਸਾਹ ਨਹੀਂ ਬੁਲਾਇਆ। ਕੱਲ੍ਹ ਨੂੰ ਆ ਜਾਓ ਜੀ, ਪਰਸੋਂ ਆ ਜਾਓ, ਕੋਈ ਉਹਦਾ ਨਹੀਂ ਜਿਹੜਾ ਸਪੋਰਟਸ ਵਾਸਤੇ ਕੀਤਾ ਸੀ। ਸੋ ਗੱਲ ਤਾਂ ਇਹ ਉਸ ਤੋਂ ਹਟ ਕੇ ਹੈ, ਪਰ ਫਿਰ ਵੀ ਗੱਲ ਤਾਂ ਰੱਖੀਏ ਵੀ ਇਹ ਗੱਲ ਕਿਉਂ ਨਹੀਂ ਸੁਣ ਰਿਹਾ।
ਐਮਐਲਏ ਕੋਲੇ ਗੱਲ ਵੀ ਨਹੀਂ ਕੀਤੀ?
ਨਹੀਂ, ਐਮਐਲਏ ਕੋਲ ਨਹੀਂ ਕੀਤੀ, ਐਵੇਂ ਝੂਠ ਨਹੀਂ ਵੱਜਦਾ, ਪਰ ਮੈਂ ਦਫ਼ਤਰ ਚਲਿਆ ਗਿਆ ਸੀ ਦੋ ਚਾਰ ਵਾਰੀ। ਜੋ ਡੀਪੀ ਸਾਹਿਬ ਸੀਗੇ ਸੰਤ ਕਬੀਰ ਦੇ, ਉਹਨਾਂ ਨੇ ਗੱਲ ਕੀਤੀ, ਕਹਿੰਦੇ ਵੀ ਗੱਲ ਚੱਲੀ ਜਾਂਦੀ ਪ੍ਰੋਸੈਸ, ਆ ਜਾਓ। ਮੈਂ ਕਿਹਾ ਚਲੋ, ਪਰ ਰੁਪਈਆ ਘੱਟੋ ਘੱਟ 45,000 ਰੁਪਈਆ, 60,000 ਰੁਪਈਏ ਦੀ ਮੰਨ ਕੇ ਚਲੋ ਘੱਟੋ ਘੱਟ ਤੇ ਲਾਗਤ ਆਈ ਹੈ। ਡਾਕਟਰ ਪ੍ਰਕਾਸ਼ ਹਸਪਤਾਲ ਦੇ ਵਿੱਚ ਗਏ ਅਸੀਂ, ਪ੍ਰਾਈਵੇਟ ਸਹੂਲਤ ਲੈਤੀ।
ਕੀ ਲੱਗਦਾ ਬਾਬਾ ਜੀ, ਹਾਲਾਤ ਕਿਵੇਂ, ਜਿਵੇਂ ਡਿਸਪੈਂਸਰੀ ਦੇ ਛੱਪੜ ਛੁੱਪੜ ਦਾ ਬੁਰਾ ਹਾਲ ਹੈ?
ਹਾਲਾਤ ਜੀ, ਜਿਹੜਾ ਕੁਛ ਇਹਨਾਂ ਨੇ ਬੋਲੇ ਸੀਗੇ, ਆਹ ਡਿਸਪੈਂਸਰੀ ਤੁਸੀਂ ਵੇਖੀ ਜਾਂਦੇ ਹੋ ਕੀ ਹਾਲ ਆ।
ਹਾਂ। ਹਾਂ।
ਸਹੂਲਤ ਹੈ ਜਿਹੜੀ ਸਾਡੀ ਸਿਹਤ ਸਹੂਲਤ ਆ, ਇਹ ਵੀ ਹੈ ਨਹੀਂ। ਪਸ਼ੂ ਡੰਗਰ ਆ, ਉਹ ਹਸਪਤਾਲ ਸੀਗਾ, ਵਧੀਆ ਡਾਕਟਰ ਆਉਂਦਾ ਸੀ, ਉਹ ਵੀ ਹੈ ਨਹੀਂ 2 ਸਾਲ ਦਾ। ਬਾਕੀ ਸਾਡੇ 400 ਏਕੜ ਕਿੱਲੇ ਨੂੰ ਪਾਣੀ ਨਹੀਂ ਜਾਂਦਾ, ਬਿਲਕੁਲ ਟੁੱਟੇ ਹੋਏ ਨੇ। ਖਾਲਾਂ ਬਾਰੇ ਵੀ ਅਸੀਂ ਗਏ ਖੁੱਡੀਆਂ ਕੋਲੇ, ਇਹਦੇ ਬਾਰੇ ਵੀ ਅਸੀਂ ਤਿੰਨ ਵਾਰੀ ਮਿਲ ਕੇ ਆਏ ਵੀ ਡਿਸਪੈਂਸਰੀ ਸਾਡੀ ਉਹ ਆ ਪਸ਼ੂਆਂ ਦਾ ਹਸਪਤਾਲ, ਉਹ ਕਰਾਂਗੇ ਜੀ ਕਰਾਂਗੇ, ਤਿੰਨ ਵਾਰੀ ਮਿਲ ਕੇ ਆਏ ਹਾਂ ਅਸੀਂ।
ਹਾਂ। ਹਾਂ। ਹੁਣ ਟਿਕਟ ਮਿਲ ਗਈ ਉਹਨਾਂ ਨੂੰ ਤਾਂ ਐਮਪੀ ਦੀ?
ਐਮਪੀ ਦੀ ਉਹਨੂੰ ਮਿਲ ਗਈ ਹੋਊ ਜੀ, ਪਤਾ ਤਾਂ ਇੱਥੇ ਜਨਤਾ ਚ ਆਊ, ਉਦੋਂ ਪਤਾ ਲੱਗੂ ਉਹਨੂੰ। ਟਿਕਟ ਤਾਂ ਦੇਣੀ ਆ ਉਹਨਾਂ ਨੇ, ਟਿਕਟ ਨਾਲ ਤਾਂ ਨਹੀਂ ਵੀ ਜਿੱਤ ਜੂ ਉਸ ਦਾ, ਉਹ ਤਾਂ ਜਨਤਾ ਨੇ ਜਿਤਾਉਣਾ। ਸਾਡੇ ਇਲਾਕੇ ਦਾ ਉਹਨੇ ਬਿਲਕੁਲ ਗੇੜਾ ਮਾਰਨਾ ਸੀ, ਪੁੱਛਣਾ ਹੀ, ਮੁੜ ਕੇ ਆਏ ਨਹੀਂ ਉਹ ਤਾਂ। ਬਿਲਕੁਲ ਉੱਥੇ ਹੀ ਬੈਠਾ ਆਪਦੇ ਘਰੇ ਜਾਂਦਾ, ਅਫਸਰ 'ਚ ਵੜ ਜਾਂਦਾ।
ਕੌਣ, ਮਾਸਟਰ?
ਹੂੰ ਹੂੰ।
ਇੱਥੇ ਦੋ ਵਾਰੀ ਆ ਗਿਆ, ਕਹਿੰਦਾ ਜੀ ਇਹ ਤਾਂ ਅਸੀਂ 15 ਦਿਨਾਂ 'ਚ ਕਰ ਦਿਆਂਗੇ। ਅੱਧਾ ਹੀ।
ਦੋ ਕਿੰਨੇ ਵਾਰੀ ਆਏ ਇੱਥੇ?
ਹੈ ਜੀ?
ਕਿੰਨੇ ਵਾਰੀ ਆਏ?
ਦੋ ਵਾਰੀ ਆਇਆ ਜੀ।
ਅੱਛਾ।
ਇੱਥੇ ਸਾਡੇ ਨਾਲ ਗੱਲਾਂ ਕਰਕੇ, ਇਹ ਤਾਂ ਕਹਿੰਦਾ ਥੱਲੋਂ ਉੱਤੋਂ ਇਹਦੀ ਛੱਤ ਢਾਹ ਕੇ ਕੰਧਾਂ ਤਾਂਹ ਚੱਕ ਲਾਂਗੇ, ਭਰਤ ਪਵਾ ਦਿਆਂਗੇ, ਇਹ ਤਾਂ ਵਧੀਆ ਬਣ ਜੂ। ਅਸੀਂ ਆਖਿਆ ਜੀ ਬਣਾ ਦਿਓ। ਇੱਕ ਦਿਨ ਆਇਆ, ਉਹ ਆ ਕੇ ਕਹਿੰਦਾ ਤੁਸੀਂ ਐਂ ਕਰੋ, ਪੰਚਾਇਤ ਦੀ ਜ਼ਮੀਨ ਕੋਈ ਪਿੰਡ ਤੋਂ ਬਾਹਰ ਭਾਲੋ। ਮੈਂ ਆਖਿਆ, ਮੈਂ ਕਿਹਾ ਸਾਡੇ ਪਿੰਡ 'ਚ ਪੰਚਾਇਤ ਦੀ ਜ਼ਮੀਨ ਟੱਟੀ ਦਾ ਬੋਰ ਲਾਉਣ ਵਾਸਤੇ ਵੀ ਨਹੀਂ ਸੀ ਹੁੰਦੀ। ਆ ਵੀ ਮੈਂ ਕਿਹਾ ਨੰਬਰਾਂ ਦਾ ਥਾਂ ਹੈ, ਤਾਂ ਕਰਕੇ ਇਹ ਬਣਿਆ ਹੈ। ਤੇ ਇੱਥੇ ਮੈਂ ਕਿਹਾ ਸਾਡੇ ਪੰਚਾਇਤ ਦਾ ਨਹੀਂ ਕੋਈ ਇੱਥੇ ਹੁੰਦਾ ਥਾਂ।
ਉਹ ਕਹਿੰਦਾ ਇਹ ਤਾਂ ਫਿਰ ਕੋਈ ਗੱਲ ਨਹੀਂ, ਬਸ ਛੱਤ ਹੀ ਢਾਉਣੀ ਹੈ ਇਹਦੀ, ਇੱਥੋਂ ਹੀ ਤਾਹਾਂ ਚੱਕ ਲਾਂਗੇ, ਚੱਕ ਕੇ ਤੇ ਬਸ ਇਹ ਤਾਂ ਥੋੜੇ ਚਿਰ ਦਾ ਕੰਮ ਹੀ ਹੈ, ਬਣਾ ਦਿਆਂਗੇ।
ਫਿਰ ਬਣਾ ਕੇ ਨਹੀਂ ਗਏ?
ਨਾ।
ਕਿਉਂ?
ਆਈ ਨਹੀਂ ਮੁੜ ਕੇ।
ਅੱਛਾ, ਹੁਣ ਫਿਰ ਵੋਟਾਂ ਆ ਗਈਆਂ।
ਹੈ?
ਵੋਟਾਂ ਆ ਗਈਆਂ।
ਤੇ ਵੋਟਾਂ ਆ ਗਈਆਂ, ਉਹ ਜਦ ਅਸੀਂ ਚੱਕ ਦਿਆਂਗੇ ਝੁੱਗਾ।
ਹਾਂ, ਉਹ ਤਾਂ ਕਹਿੰਦੇ ਸੀ ਅਸੀਂ ਸਿਹਤ ਸਹੂਲਤਾਂ ਦੇ ਕੰਮ ਕਰਾਂਗੇ।
ਉਹ ਤਾਂ ਇੱਥੇ ਸਾਨੂੰ ਤਾਂ ਉਹਦੇ ਜਿੱਦੇ ਪਹਿਲੇ ਦਿਨ ਆਇਆ, ਉਹਦੇ ਇੱਥੇ ਕਹਿ ਗਿਆ, ਇੱਕ ਤਾਂ ਡਿਸਪੈਂਸਰੀ ਦਾ ਮੇਰੇ ਕੋਲੇ ਆ ਗਿਆ ਕੰਮ। ਇੱਕ ਕਹਿੰਦਾ ਜਿਹੜੀ ਤੁੰਗਵਾਲੀ ਵਾਲੀ ਸੜਕ ਰਹਿੰਦੀ ਹੈ, ਉਹ ਕਹਿੰਦਾ ਸੜਕ ਮੈਂ ਬਣਾਉਣੀ ਹੈ, ਥੋੜੇ ਦਿਨਾਂ 'ਚ ਹੀ ਚਾਲੂ ਕਰ ਦਿਆਂਗੇ। ਉਹ ਉਵੇਂ ਦੀ ਉਵੇਂ ਪਈ ਹੈ ਤੇ ਨਾ ਮੁੜ ਕੇ ਇੱਥੇ ਆਇਆ ਤੇ ਨਾ ਮੁੜ ਕੇ ਇੱਥੇ ਕੋਈ ਗੱਲ ਹੈ। ਇੱਕ ਇੰਨੀ ਗੱਲ ਦੀ ਸਹੂਲਤ ਤਾਂ ਸਾਨੂੰ ਦੇ ਗਏ, ਉਹ ਵੀ ਸਾਡੇ ਪਿੰਡ ਦੀ ਇੱਕ ਬਹੂ ਉਸ ਪਾਰਟੀ 'ਚ ਹੈ, ਉਹ ਸੋਲਰ ਲਾਈਟ ਲਾ ਗਏ ਉੱਥੇ।
ਇੱਕ?
ਹਾਂ।
ਇੱਕੋ ਹੀ ਲਾਈਟ ਲੱਗੀ ਸਾਰੇ ਪਿੰਡ 'ਚ?
ਨਹੀਂ ਨਹੀਂ, ਸਾਰੇ ਪਿੰਡ 'ਚ ਤਾਂ ਤਿੰਨ ਲੱਗੀਆਂ, ਇੱਕ ਉਧਰ ਲੱਗੀ ਹੈ, ਇੱਕ ਪਿੰਡ ਦੇ ਵਿਚਾਲੇ ਲੱਗੀ ਹੈ। ਤੇ ਬਸ।
ਇਹ ਗੱਲਾਂ ਤਾਂ ਬਾਹਲੀਆਂ ਵੱਡੀਆਂ ਕਰਦੇ ਬਾਬਾ।
ਗੱਲਾਂ ਤਾਂ ਜੀ, ਗੱਲ ਸੁਣੋ, ਜੇ ਗੱਲਾਂ ਕੰਨੀ ਦੇਖੀਏ ਤਾਂ ਗੱਲਾਂ ਨਾਲ ਤਾਂ ਰੱਬ ਨੂੰ ਥੱਲੇ ਸਿੱਟਦੇ ਆ। ਤੇ ਉਦੋਂ ਜਦੋਂ ਆ ਜਾਂਦੀ ਹੈ ਹੱਥ 'ਚ ਕੁਰਸੀ ਆ ਜਾਂਦੀ ਹੈ, ਫਿਰ ਤਾਂ ਉਸੇ ਨੂੰ ਘਰੇ ਬੈਠੇ ਆ ਇੱਧਰ ਵੀ ਜੇ ਤਾਂ ਕੋਈ ਰੁਪਈਏ ਦੇਣ ਵਾਲਾ ਆ ਗਿਆ ਤਾਂ ਤੇਰਾ ਕਰ ਦਿਆਂਗੇ, ਨਹੀਂ ਤਾਂ ਬਸ ਸਤਿ ਸ੍ਰੀ ਅਕਾਲ।
ਇਹ ਤਾਂ ਕਹਿੰਦੇ ਕੰਮ ਹੀ ਬਹੁਤ ਕਰਤੇ ਪਿੰਡਾਂ 'ਚ, ਸਾਰੇ ਕੰਮ ਕਰਤੇ ਜਿਹੜੇ ਪਿਛਲੇ 70 ਸਾਲਾਂ 'ਚ ਨਹੀਂ ਕੰਮ ਹੋਇਆ ਸੀ, ਉਹ ਅਸੀਂ ਕਰਤੇ ਸਾਰੇ।
ਸਾਨੂੰ ਤਾਂ ਕਿਤੇ ਕੀਤਾ ਦਿਖਦਾ ਨਹੀਂ।
ਗਰਾਂਟ ਹੀ ਨਹੀਂ ਵੀਰ।
ਹਾਂ, ਸਾਨੂੰ ਤਾਂ ਕਿਸੇ ਨੇ ਕੀਤਾ ਦਿਖਦਾ ਨਹੀਂ ਵੀ ਕੋਈ ਕਿਤੇ ਇਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਨੇ ਆਹ ਕਰਿਆ ਪਿਆ। ਬਸ ਇਕੱਲੇ ਆ ਤੁਸੀਂ ਐਂ ਦੇਖ ਲਓ ਵੀ ਇਹਦੀਆਂ ਪਾਈਪਾਂ ਗੱਡਣ ਤੇ ਕਿੰਨੇ ਕੁ ਰੁਪਈਏ ਲੱਗੇ ਹੋਣਗੇ ਤੇ ਸੋਲਰ ਲਾਈਟ ਕਿੰਨੇ ਦੀ ਆਉਂਦੀ ਹੋਊ। ਉਹਦੇ ਸਾਨੂੰ ਦੱਸਦੇ ਸੀ ਕਿ 25-2500 ਦੀਆਂ ਲਾਈਟਾਂ ਤੁਹਾਡੇ ਤਿੰਨ ਲਾਤੀਆਂ।
ਅੱਛਾ।
ਚਲ ਉਹ ਦੇਖ ਲਓ ਹੁਣ 2500 ਦੀਆਂ, ਉਹ ਵੀ ਕੀ ਪਤਾ ਸਾਡੇ ਸਿਰੋਂ ਹੀ ਲਾਈਆਂ ਹੁਣ। ਕਿਉਂ ਜਦੋਂ ਅਸੀਂ ਵੋਟਾਂ ਦੇ ਕੇ ਜਿਤਾਏ ਆ। ਹੈਂ?
ਮੁੱਖ ਮੰਤਰੀ ਕਿਵੇਂ ਲੱਗਦਾ ਤੁਹਾਨੂੰ ਹੁਣ ਵਾਲਾ? ਭਗਵੰਤ ਮਾਨ ਕਿਵੇਂ ਲੱਗਦਾ?
ਭਗਵੰਤ ਮਾਨ?
ਹਾਂ।
ਉਹ ਜੀ ਬਸ ਰਲੇ ਮਿਲੇ ਜਾਂ ਠੀਕ ਠਾਕ ਜਿਹਾ ਹੀ ਹੈ।
ਅੱਛਾ।
ਹਾਂ, ਜਿਵੇਂ ਵਾਅਦੇ ਜੇ ਕਰੀ ਜਾਂਦਾ ਸੀ, ਆਏਂ ਆਊਂਗਾ ਜੀ, ਮੈਂ ਘਰਾਂ ਜਾਊਂਗਾ, ਤੁਹਾਡਾ ਬੈਠਾਂ ਦੇ ਕੰਮ ਕਰਾਊਂਗਾ, ਜ਼ਮੀਨਾਂ ਜਾਇਦਾਦਾਂ ਦੇ ਕਰਾਊਂਗਾ। ਹੱਲਿਆ ਤਾਂ ਕਿਸੇ ਪਾਸੇ ਹੈ ਨਹੀਂ, ਗੱਲਾਂ ਹੀ ਹੈ। ਅਸਲ 'ਚ ਐਂ ਗੱਲ ਜੀ, ਇਹ ਮਤਲਬ ਮੁੱਖ ਮੰਤਰੀ ਬਣੇ ਕੋਈ ਜਿਹੜਾ ਹੋਵੇ ਕਬੀਲਦਾਰ, ਗਰੀਬ ਆਦਮੀ ਹੋਵੇ।
ਇਹ ਕਬੀਲਦਾਰ ਨਹੀਂ ਸੀ?
ਹੈਂ?
ਇਹ ਕਬੀਲਦਾਰ?
ਨਹੀਂ ਨਹੀਂ, ਇਹ ਇਹਨਾਂ ਨੂੰ ਆਇਆ ਗੱਲ, ਜਿਹੜੇ ਜਿਵੇਂ ਹੁਣ ਕੈਪਟਨ ਸੀ, ਉਹ ਮੁੱਖ ਮੰਤਰੀ ਸੀ, ਉਹਦੇ ਦੋ ਕੰਮ ਸੀ।
ਇੱਕ ਤਾਂ ਉਹ ਫੌਜ ਦਾ ਕੈਪਟਨ ਸੀ, ਕਮਲਾ ਸੀ, ਇੱਕ ਰਾਜੇ ਦਾ ਪੁੱਤ ਸੀ। ਹੈਂ, ਰਾਜੇ ਕਿਸੇ ਦੀ ਸਲਾਹ ਨਾਲ ਕਰਦੇ ਹੁੰਦੇ ਆ ਕੰਮ, ਆਪ ਉਹਨਾਂ ਨੂੰ ਪਤਾ ਨਹੀਂ ਹੁੰਦਾ। ਤੇ ਉਹਦੇ ਦੋ ਕੰਮ ਸੀ। ਇਹ ਪਹਿਲੇ ਦਿਨ ਤੋਂ ਜਦੋਂ ਸਕੂਲ ਤੋਂ ਹਟ ਗਿਆ ਪੜ੍ਹਨ, ਸਕੂਲ ਦੇ ਵਿੱਚ ਹੀ ਲੱਗ ਗਿਆ ਸੀ ਕੰਜਰਪੁਣਾ ਕਰਨ। ਹੈਂ, ਮਿੱਠੀਆਂ ਮਿਰਚਾਂ ਜੀ, ਆ ਖੱਟੀਆਂ ਮਿਰਚਾਂ, ਹੈਂ, ਵੇਚੀ ਗਿਆ। ਤੇ ਉਹ ਇਹਦਾ ਕੋਈ ਬੰਦਾ ਸੁਲਝਿਆ ਵਾ ਹੋਵੇ ਫੇਰ ਹੀ ਗੱਲ ਹੁੰਦੀ ਹੈ।
ਇਹ ਤਾਂ ਕਹਿੰਦੇ ਮੈਂ ਸੁਲਝਿਆ ਹੋਇਆ, ਪਿੰਡਾਂ ਚੋਂ ਆਇਆ ਹੈ।
ਆਇਆ ਤਾਂ ਪਿੰਡਾਂ 'ਚੋਂ ਹੀ ਸੀ। ਆਇਆ ਤਾਂ ਜਿੱਦੇ ਇਹਦੇ ਲੋਕ ਮਗਰ ਲੱਗੇ ਸੀ, ਇਹ ਤੁਰ ਕੇ ਆਇਆ ਸੀਗਾ, ਲੋਕ ਮਗਰ ਟਰੈਕਟਰਾਂ ਤੇ ਆਏ ਸੀ। ਤੇ ਹੁਣ ਜਦੋਂ ਹੱਥ 'ਚ ਸੱਤਾ ਆ ਗਈ, ਉਦੋਂ ਕੌਣ ਤੂੰ ਤੇ ਕੌਣ ਮੈਂ।
ਇਹ ਤਾਂ ਕਹਿੰਦੇ 13-0 ਜਿੱਤਾਂਗੇ ਐਤਕੀ ਸਾਰੀਆਂ ਸੀਟਾਂ।
ਜਿੱਤਣਗੇ। ਦੇਖੋ, ਹੱਥ ਜੁੜਨ ਤੋਂ ਪਤਾ ਲੱਗੂ।
ਕਿਹਦੇ ਨਾਲ ਜੁੜਨਗੇ ਬਾਬਾ?
ਹੈਂ?
ਕਿਹਦੇ ਨਾਲ ਜੁੜਨਗੇ?
ਦੇਖੋ, ਕੀ ਪਤਾ ਕਿਹਦੇ ਨਾਲ ਜੁੜਨਗੇ ਹੁਣ। ਐਂ ਗੱਲ ਉਹ ਕਿਸੇ ਨੇ ਆਖਿਆ ਸੀਗਾ, ਆਦਾ ਬਾਬਾ ਕਿ ਮੇਰੇ ਹੱਥ ਬੜੇ ਕੂਲੇ ਐ। ਆਦਾ ਜੁੜਿਆਂ ਤੋਂ ਪਤਾ ਲੱਗੂ ਪੁੱਤ ਵੀ ਕੂਲੇ ਆ ਕਿ ਖਰਦੜੇ ਆ। ਹੈਂ, ਉਹ ਗੱਲ ਹੈ। ਹੁਣ ਐਂ ਮੰਨ ਲਓ ਸਾਡੇ ਸਰਪੰਚ ਨੇ ਆ ਛੱਪੜ ਦਾ ਵੀਡੀਓ ਕੋਲੇ ਜਾ ਕੇ ਦੇਖ ਲਓ ਵੀ ਪਟਾਤਾ।
ਅੱਛਾ।
ਆਹਾ।
ਕਹਿੰਦੇ ਪੱਟਿਆ ਪਿਆ?
ਪੱਟਾ ਕਿਹੜਾ ਪਿਆ, ਦੂਜੇ ਦਿਨ ਹੀ ਇੱਥੇ ਪੱਤਰਕਾਰ ਆ ਗਿਆ।
ਅੱਛਾ।
ਉਹਨੇ ਸਰਪੰਚ ਸੱਦ ਲਿਆ, ਅਗੇ ਛੱਪੜ ਕਿਵੇਂ? ਆਖੇ ਜੀ ਪੱਟਤਾ ਛੱਪੜ ਤਾਂ। ਉਹ ਕਹਿੰਦਾ ਯਾਰ ਪੱਟ ਤਾਂ ਇੱਥੇ ਆਹ ਖਾਲਸਾ ਸੀ, ਉਹ ਘਰ ਵਾਲਾ ਇੱਕ ਮੈਂ ਸੀ ਇੱਥੇ। ਸਾਨੂੰ ਕਹਿੰਦੇ ਕਿਉਂ ਵੀ ਪੱਟਿਆ ਗਿਆ? ਮੈਂ ਕਿਹਾ ਜੀ ਗੱਲ ਇੰਨੀ ਹੈ ਵੀ 18 ਟਰਾਲੀਆਂ ਇਹਦੇ ਵਿੱਚੋਂ ਮਿੱਟੀ ਦੀਆਂ ਕੱਢ ਲਈਆਂ।
ਅੱਛਾ।
6 ਟਰਾਲੀਆਂ ਇਹਦੇ ਵਿੱਚ ਮੋੜ ਕੇ ਰੇਤੇ ਦੀਆਂ ਪਾਤੀਆਂ ਕਿ ਟਰੈਕਟਰ ਤਿਲਕਦੇ ਆ।
ਅੱਛਾ।
ਹੈਂ, ਉਹਨੇ ਸਰਪੰਚ ਨੂੰ ਪੁੱਛਿਆ ਕਿ ਜੀ ਪੱਟਿਆ ਗਿਆ? ਉਹ ਕਹਿੰਦਾ ਫਿਰ ਉਹ ਜਿਹੜੀ ਪੰਨੀ ਹੋਈ ਆ, ਉਹ ਰਾਤ ਨੂੰ ਮੀਂਹ ਪੈ ਗਿਆ ਸੀ ਇਹਦੇ 'ਚ।
ਅੱਛਾ ਜੀ।
ਭਰ ਗਿਆ ਸੀ ਇਹ।
ਅੱਛਾ।
ਉਹ ਕਹਿੰਦਾ ਪੰਨੀ ਆਹ ਰਾਤੇ ਰਾਤ ਉੱਗਰ ਪਈ ਏਡੀ ਏਡੀ। ਤੇ ਬਸ ਕਹਿੰਦੇ ਸਾਡੇ ਪਿੰਡ ਦਾ ਕੰਮ ਜੀ ਕੋਈ ਨਾ ਹੋਇਆ ਨਾ ਹੋਵੇ। ਜਿਹੜੇ ਜਦੋਂ ਸਾਡੇ ਪਿੰਡ 'ਚ ਭਲੇਰੀਆ ਸੀ, ਉਹ ਜਿਹੜੇ ਕਰਾ ਗਿਆ, ਕਰਾ ਗਿਆ। ਉਹ ਜਿਹੜੀ ਗੱਲ ਨੂੰ ਕਰਦਾ ਸੀ, ਫੜਦਾ ਸੀ, ਉਹ ਪੂਰੀ ਕਰਕੇ ਹਟਦਾ ਸੀ।
ਇਹ ਨਹੀਂ ਕਰਦੇ ਪੂਰੀ, ਇਹ ਤਾਂ ਕਹਿੰਦੇ ਸੀ ਪੂਰਾ ਕੰਮ ਕਰਦੇ ਆ।
ਇਹ ਤਾਂ ਮੈਂ ਨਾ ਕਿਤੇ ਦੱਸਿਆ ਤਾਂ ਹੈ ਨਹੀਂ ਵੀ ਆਹ ਕਰਤਾ। ਇਹਨਾਂ ਨੇ ਤਾਂ ਉਹ ਸਾਡਾ ਡੰਗਰ ਹਸਪਤਾਲ ਸੀ, ਪਸ਼ੂ ਮਰੀ ਜਾਂਦੇ ਆ ਇੱਥੇ, ਚੱਕਣ ਵਾਲੇ, ਡੰਗਰ ਚੱਕਣ ਵਾਲੇ ਸਾਥੋਂ 2500 ਰੁਪਈਆ ਮੰਗਦੇ ਆ ਵੀ ਫੇਰ ਚੱਕਾਂਗੇ। ਤੇ ਡੰਗਰ ਹਸਪਤਾਲ 'ਚ ਖੇਤੀਬਾੜੀ ਵਾਲੇ ਵਾਹ ਤੇ। ਬਸ।
ਬਦਲਾਅ ਆ ਗਿਆ ਪੂਰਾ?
ਸਾਰਾ ਬਦਲਾਅ ਹੀ ਹੈ, ਜਦੋਂ ਕੋਈ ਪੁੱਛਦਾ ਨਹੀਂ, ਕੋਈ ਗਿਣਦਾ ਨਹੀਂ।